ਹਾਂਜੀ, advocate Gurpyar Singh, Punjab and Haryana. Arnab Kumar versus State of Delhi ਤੇ ਰਜਨੀਸ਼ versus State of Delhi, latest judgment ਹੈ ਮਾਨਯੋਗ ਸੁਪਰੀਮ ਕੋਰਟ ਦੀ। ਇਹਦੇ ਵਿੱਚ ਹੁਣ ਮੰਨ ਲਓ ਕਿਸੇ ਵੀ ਦੋਸ਼ੀ ਦੇ ਉੱਪਰ ਪਰਚਾ ਕੱਟ ਗਿਆ, ਜਦੋਂ ਚਲਾਨ ਪੇਸ਼ ਹੁੰਦਾ ਹੈ ਤਾਂ ਵਕੀਲ ਦੇ ਦੁਆਰਾ ਇੱਕ ਐਪਲੀਕੇਸ਼ਨ ਲਾਈ ਜਾਂਦੀ ਹੈ। ਜਦੋਂ ਚਾਰਜ ਫਰੇਮ ਹੁੰਦੇ ਨੇ ਕੇਸ ਦੇ ਵਿੱਚ, ਕ੍ਰਿਮੀਨਲ ਕੇਸ ਦੇ ਵਿੱਚ, ਤਾਂ ਡਿਸਚਾਰਜ ਦੀ ਐਪਲੀਕੇਸ਼ਨ ਲਾਈ ਜਾਂਦੀ ਹੈ ਦੋਸ਼ੀ ਦੇ ਵੱਲੋਂ ਵੀ ਮੇਰੇ ਖਿਲਾਫ ਜਿਹੜਾ ਹੈ ਝੂਠਾ ਐਲੀਗੇਸ਼ਨਸ ਬਣਦੇ ਨਹੀਂ ਹੈਗੇ ਜਾਂ ਕੋਈ ਐਵੀਡੈਂਸ ਨਹੀਂ ਹੈਗਾ, ਤਾਂ ਮੈਨੂੰ ਇੱਥੋਂ ਹੀ ਡਿਸਚਾਰਜ ਕੇਸ ਖਤਮ ਕੀਤਾ ਜਾਵੇ ਜੋ ਮੇਰੇ ਖਿਲਾਫ ਚੱਲ ਰਿਹਾ ਹੈ। ਸੋ ਇਹਦੇ ਵਿੱਚ ਜਿਹੜੇ ਕੋਰਟਸ ਕੁਛ ਕੀ ਕਰਦੀਆਂ ਨੇ, ਮੈਜਿਸਟਰੇਟਸ ਕੋਰਟਸ ਕੁਛ ਇਹ ਕਰ ਦਿੰਦੀਆਂ ਨੇ ਵੀ ਜਦੋਂ ਡਿਸਚਾਰਜ ਦੀ ਐਪਲੀਕੇਸ਼ਨ ਮੂਵ ਹੁੰਦੀ ਹੈ ਤਾਂ ਉਹ ਹੋਰ ਵੀ ਚਲਾਨ ਨੂੰ ਛੱਡ ਕੇ ਹੋਰ ਵੀ ਐਵੀਡੈਂਸ ਦੇ ਉੱਤੇ ਕੰਸੀਡਰ ਕਰਨ ਲੱਗ ਜਾਂਦੀਆਂ ਨੇ, ਉਹਨਾਂ ਨੂੰ ਦੇਖਦੀਆਂ ਨੇ। ਤਾਂ ਬਟ ਇਸ ਜਜਮੈਂਟ ਦੇ ਵਿੱਚ ਕੋਰਟ ਨੇ ਇੱਕ ਡਾਇਰੈਕਸ਼ਨਸ ਵੀ ਦਿੱਤੀਆਂ ਨੇ ਤੇ ਗੱਲ ਵੀ ਕਹੀ ਹੈ ਵੀ ਜਦੋਂ ਕੋਈ ਵੀ ਜਿਹੜਾ ਦੋਸ਼ੀ ਆ ਉਹ ਡਿਸਚਾਰਜ ਦੀ ਐਪਲੀਕੇਸ਼ਨ ਲਾਉਂਦਾ, ਪਹਿਲਾਂ ਹੀ ਲਾਉਂਦਾ ਵੀ ਮੈਨੂੰ ਕੇਸ ਚੋਂ ਬਾਹਰ ਕੱਢਿਆ ਜਾਵੇ, ਇਹ ਮੇਰੇ ਖਿਲਾਫ ਕੇਸ ਬਣਦੀ ਨਹੀਂ ਹੈਗਾ, ਇਹ ਇਨਗਰੀਡੀਐਂਟਸ ਬਣਦੇ ਨਹੀਂ ਹੈਗੇ, ਤਾਂ ਕੋਰਟ ਨੇ ਕਿਹਾ ਵੀ ਜੋ ਚਲਾਨ ਪੇਸ਼ ਹੋਇਆ, ਚਾਰਜਸ਼ੀਟ ਪੇਸ਼ ਹੋਈ ਹੈ, ਤਾਂ ਉਹਦੇ ਵਿੱਚੋਂ ਹੀ ਕੰਸੀਡਰ ਕੀਤਾ ਜਾਵੇ, ਨਾ ਕਿ ਉਸ ਪਾਰਟ ਦੇ ਉੱਪਰ ਜੋ ਚਾਰਜਸ਼ੀਟ ਦਾ ਪਾਰਟ ਹੈ ਹੀ ਨਹੀਂ। ਮਤਲਬ ਜੋ ਚਲਾਨ ਦੇ ਵਿੱਚ ਚੀਜ਼ ਹੀ ਨਹੀਂ ਹੈਗੀ, ਕੋਰਟ ਉਹਨੂੰ ਕੰਸੀਡਰ ਨਹੀਂ ਕਰ ਸਕਦੀ। ਜੇ ਕੋਈ ਵੀ ਦੋਸ਼ੀ ਦੇ ਇੱਦਾਂ ਦੇ ਕੋਈ ਰਾਈਟਸ ਵਾਇਲੇਟ ਹੁੰਦੇ ਨੇ, ਕੋਈ ਵੀ ਕੋਈ ਕੋਰਟ ਹੈ ਉਹ ਚਲਾਨ ਤੋਂ ਬਾਹਰ ਹੋ ਕੇ ਕੋਈ ਇੱਦਾਂ ਦੀ ਚੀਜ਼ਾਂ ਦੇਖਦੀ ਹੈ ਵੀ ਜੋ ਚਲਾਨ ਦਾ ਪਾਰਟਸ ਨਹੀਂ, ਤਾਂ ਤੁਸੀਂ ਜੱਜਮੈਂਟ ਦਾ ਹਵਾਲਾ ਦੇ ਕੇ ਹਾਈ ਕੋਰਟ ਦੇ ਵਿੱਚ ਵੀ ਜਾ ਸਕਦੇ ਹੋ ਤੇ ਮੈਜਿਸਟਰੇਟਸ ਨੂੰ ਵੀ ਇੱਕ ਬੇਨਤੀ ਕਰ ਸਕਦੇ ਹੋ, ਤਾਂ ਕਿ ਦੋਸ਼ੀ ਨੂੰ ਵੀ ਜੋ ਨਜਾਇਜ਼ ਜਿਹਨਾਂ ਦੇ ਪਰਚੇ ਪੈਂਦੇ ਨੇ ਤਾਂ ਉਹ ਬੰਦੇ ਵੀ ਡਿਸਚਾਰਜ ਦੀ ਜਿਹੜੀ ਇੱਕ ਪ੍ਰੋਸੀਜਰ ਹੈ CrPC ਦਾ ਸੀ ਜੋ ਪਹਿਲਾਂ, ਜੋ ਹੁਣ BNSS ਦਾ ਹੈ, ਉਹਦੇ ਵਿੱਚੋਂ ਤੁਸੀਂ ਬਾਹਰ ਨਿਕਲ ਸਕਦੇ ਹੋ। Thank you.